ਜਿਹੜੀ ਕੱਲ ਘਟਨਾ ਵਾਪਰੀ ਆ ਕੁਸ਼ਰਾਰਤੀਆਂ ਸਰ ਜਿਹੜੇ ਉਥੇ ਸਕ੍ਰੀਨ ਕੀ ਗਏ ਆ ਇਹ ਕਹਿ ਸਕਦੇ ਆ ਵਿੱਦ ਪਲੈਨਿੰਗ ਹੈ ਤੇ ਉਹਦੇ ਸਵੰਦੇ ਵਿੱਚ ਜਸਵਿੰਦਰ ਸਾਹਿਬ ਨੂੰ ਮਿਲੇ ਉਹਨਾਂ ਨੂੰ ਕਿਆ ਪਈ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਪ੍ਰਸ਼ਾਸਨ ਪਹਿਚਾਨ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਤੁਰੰਤ ਕਰੇ ਜਦੋਂ ਉਹ ਬੰਦਾ ਉਥੇ ਆ ਰਿਹਾ ਇਹ ਇਹਨਾਂ ਦੀ ਇੰਟੈਲੀਜੈਂਸ ਨੂੰ ਨਹੀਂ ਸੀ ਪਤਾ ਪਰ ਅਸਲ ਦੇ ਵਿੱਚ ਮੇਨ ਜਿਹੜੀ ਯਾ ਸਰਕਾਰ ਇਹ ਹਮੇਸ਼ਾ ਹੀ ਆਪ ਦੇ ਚੁੱਪ ਕਰਦੇ ਰਹੀ ਹੈ ਆਹੀ ਪਜੀਸ਼ਨੋਂ ਇਹਨਾਂ ਨੇ ਆਹੀ ਸਟੈਂਡ ਰਹਾ ਲੋਕਾਂ ਕੰਨੀ ਨਾ ਖੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸੈਸ਼ਨ ਨੁਕਸਾਨ ਹੋਰ ਵੀ ਅਸੀਂ ਦੇਖੋ ਅਸੀਂ ਇਹ ਕਿਹਾ ਸਰਬ ਨੂੰ ਜਿਹੜੀ ਅੰਦਰ ਗੱਲ ਹੋਈ ਆ ਇਹ ਜ਼ਿੰਮੇਵਾਰੀ ਸੋਡੀ ਬਣਦੀ ਆ ਪਰਤਾਲ ਕਰਕੇ ਜੋ ਦੋਸ਼ੀ ਆ ਜੋ ਇੱਥੇ ਆਏ ਕਿਵੇਂ ਆਏ ਤੁਹਾਡਾ ਪ੍ਰਸ਼ਾਸਨ ਦੀ ਜ਼ਿੰਮੇਵਾਰ ਆ ਵਿਕੋ ਮਾਨ ਜੋ ਕੇ ਸਪੈਸ਼ਲ ਨੂੰ ਮਿਲੇ ਆ ਜਿਹੜੀ ਕੱਲ ਘਟਨਾ ਵਾਪਰੀ ਆ ਕੁਝ ਸ਼ਰਾਬਤੀ ਅੰਸਰ ਜਿਹੜੇ ਉੱਥੇ ਸਟੇਜ ਤੇ ਗਏ ਆ ਜਿਨ੍ਹਾਂ ਨੇ ਜਾ ਕੇ ਇਹ ਕਹਿ ਸਕਦੇ ਆ ਵਿਧ ਪਲੈਨਿੰਗ ਘੇ ਹੋ ਸਟੇਜ ਤੇ ਖਪਕਾ ਨਾ ਸ਼ਾਂਤ ਮੇ ਚਲਦੇ ਅੰਗੂਲ ਨੂੰ ਖਰਾਬ ਕਰ ਸੋ ਉਹਦੇ ਸਵੰਦੇ ਵਿੱਚ ਸਪੈਸ਼ਲ ਸਾਹਿਬ ਨੂੰ ਮਿਲੇ ਉਹਨਾਂ ਨੂੰ ਕਿਹਾ ਪਈ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਪ੍ਰਸ਼ਾਸਨ ਪਹਿਚਾਨ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਤੁਰੰਤ ਕਰੇ ਸੋ ਉਹਨਾਂ ਨੇ ਸਾਨੂੰ ਹੁਣ ਭਰੋਸਾ ਦਿਵਾਇਆ ਕਿ ਅਸੀਂ ਤੁਰੰਤ ਜਿਹੜੀ ਆ ਡਿਊਟੀ ਲਾ ਕੇ ਤੇ ਉਹ ਟ੍ਰੇਸ ਕਰਕੇ ਬੰਦੇ ਉਹਨਾਂ ਤੇ ਕਾਰਵਾਈ ਕਰਾਂਗੇ ਇੱਕ ਪੌਪ ਪਹਿਲਾਂ ਤਾਂ ਮੀਟਿੰਗ ਸਾਬ ਨੇ ਬੁਲਾਈ ਸੀ ਉਸ ਮੁੱਦੇ ਵਿੱਚ ਅਸੀਂ ਇਹ ਕਿਹਾ ਵੀ ਜਿਹੜੀ ਕੱਲ ਦੀ ਘਟਨਾ ਵਾਪਰੀ ਹੈ ਪ੍ਰਸ਼ਾਸਨ ਸੁਪਾ ਪਿਆ ਸੀਗਾ ਅਕੇਲੇ ਏਜੰਸੀਆਂ ਅਸੀਂ ਜਦੋਂ ਘਰਾਂ ਦੇ ਵਿੱਚੋਂ ਤੁਰਦੇ ਆ ਪਹਿਲੇ ਤਾਂ ਰਿਪੋਰਟ ਕਰਦਾਂ ਨੇ ਫਿਰ ਲੈ ਬਿੱਟੋਂ ਇੰਨੇ ਬੰਦੇ ਆ ਰਹੇ ਤੇ ਰਾਹਾਂ 'ਚ ਰੋਕਿਆ ਜਾ ਰਿਹਾ ਜਦੋਂ 100 ਬੰਦਾ ਉਥੇ ਆ ਰਿਹਾ ਕੀ ਇਹਨਾਂ ਦੀ ਇੰਟੈਲੀਜੈਂਸੀਆਂ ਨੂੰ ਨਹੀਂ ਸੀ ਪਤਾ ਜਾਂ ਜਿਹੜੀ ਸਾਨੂੰ ਸਪੋਰਟੀ ਉਥੇ ਲਾਈ ਹੈ ਬੈਠੇ ਨੇ ਆਪਣੇ ਪੁਲਾਂ ਤੱਲੇ ਆ ਜਾਂ ਕਿਤੇ ਵੀ ਉਸਾਰ ਕੇ ਉਹਨਾਂ ਨੇ ਨਹੀਂ ਰੋਕਿਆ ਇਹ ਜਾਣ ਬੁੱਝ ਕੇ ਇਹਦੇ ਜ਼ਿੰਮੇਵਾਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆ ਇਹ ਜਿਹੜੀ ਉਹਨਾਂ ਦੀ ਕੁਸ਼ ਵਰਤਿਆ ਜਾ ਸਕਦਾ ਤਾਂ ਇਲੈਕਸ਼ਨਾਂ ਦੇ ਵਿੱਚ ਦੇਖਿਆ ਪੰਜ-ਪੰਜ ਮਜਬੂਰੀਆਂ ਲੋਕਾਂ ਦੀਆਂ ਜਿਹੜੇ ਏਜੰਟਾ ਬਣਾਏ ਜਿਹੜੇ ਪੂਲਿੰਗ ਤੇ ਵਹਾਏ ਇਹ ਸਾਰਾ ਕੁਝ ਵਾਪਰਦਾ ਪਰ ਅਸਲ ਦੇ ਵਿੱਚ ਮੇਨ ਜਿਹੜੀ ਪੰਜਾਬ ਸਰਕਾਰ ਇਹ ਹਮੇਸ਼ਾ ਹੀ ਆਪ ਦੇ ਚੁੱਪ ਕਰਦੇ ਰਹੀ ਆ ਚੁੱਪ ਦਾ ਇਹਨੂੰ ਜਿਹੜਾ ਨੁਕਸਾਨ ਹੈ ਉਹ ਸਿਆਸੀ ਅਸੀਂ ਦੇਖਿਆ ਤੁਸੀਂ 13 ਤੋਂ 3 ਤੇ ਆਏ ਨਾ ਜੀ ਆਹੀ ਪੋਜੀਸ਼ਨ ਇਹਨਾਂ ਨੇ ਆਹੀ ਸਟੈਂਡ ਰਹਾ ਲੋਕਾਂ ਕੰਨੀ ਨਾ ਖੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸਸਤੇ ਨੁਕਸਾਨ ਹੋਰ ਵੀ ਹੋਊਗਾ ਅਸੀਂ ਦੇਖੋ ਅਸੀਂ ਇਹ ਕਿਹਾ ਸਾਬ ਨੂੰ ਜਿਹੜੀ ਅੰਦਰ ਗੱਲ ਹੋਈ ਆ ਇਹ ਜ਼ਿੰਮੇਵਾਰੀ ਸੋਡੀ ਬਣਦੀ ਆ ਪੜਤਾਲ ਕਰਕੇ ਜੋ ਦੋਸ਼ੀ ਹੈ ਜੋ ਇੱਥੇ ਆਏ ਕਿਵੇਂ ਆਏ ਤੁਹਾਡਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਹੈ ਉਹਦੇ ਕਾਰਵਾਈ ਕਰੋ ਅਸਲ ਦੇ ਵਿੱਚ ਸਾਨੂੰ ਧਰ ਬਣਾਉਣ ਦੀ ਬਜਾਏ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਅਸੀਂ ਜਿਹੜਾ ਆਪਦਾ ਸੀ ਤਸਵੀਰ ਸਾਰੀ ਦੱਸਤੀ ਉੱਥੇ ਵੀ ਸਾਡਾ ਜਿਹੜੀ ਸਟੇਜ ਹੈ 10-20 ਮਿੰਟਾਂ ਤੋਂ ਬਾਅਦ ਸਮਾਪਤ ਹੋ ਜਾਣੀ ਸੀ ਅਸੀਂ 1 ਵਜੇ ਸਮਾਪਤ ਕਰ ਦਿੰਦੇ ਆ ਉਹ ਗਏ ਇਸ ਕਰਕੇ ਸਾਡੇ ਉੱਥੇ ਜਿਹੜੇ ਆਗੂ ਸੀਗੇ ਉਹ ਵਾਰ-ਵਾਰ ਕਹਿ ਰਹੇ ਨੇ ਵੀ 5:00 ਵਜੇ ਤੁਸੀਂ ਆਜੋ 5:30 ਆ ਜੰਨੇ ਆਪਾਂ ਬੈਠ ਕੇ ਵਿਚਾਰ ਕਰਦੇ ਆ ਪਰ ਉਹ ਆਏ ਕਿਹੜੇ ਗੱਲ ਸੀ ਉਹ ਇਹਨਾਂ ਨਾਲ ਸਾਡੀ ਪਹਿਲਾਂ ਵੀ ਮੀਟਿੰਗ ਪਤਲਾ ਦੇ ਵਿੱਚ ਹੋਈ ਸੀਗੀ ਅਸੀਂ ਉੱਥੇ ਕਿਹਾ ਸੀ ਇਹਨਾਂ ਨੇ ਉਦੋਂ ਟ੍ਰੇਨ ਵਾਲਾ ਜਿਹੜਾ ਸਾਡਾ ਮੋਰਟਾ ਚੱਲਦਾ ਸੀਗਾ ਉਹ ਗੱਲ ਲੈ ਕੇ ਆਏ ਸੀ ਅਸੀਂ ਕਿਹਾ ਸੀ ਤਿੰਨੇ ਜਿਹੜੇ ਸਾਡੇ ਨੌਜਵਾਨ ਪੜ੍ਹੇ ਛੜਦੇ ਨੇ ਸਾਨੂੰ ਕੀ ਲੋੜ ਹੈ ਜਿਹੜਾ ਸਾਡਾ ਮੋਰਟਾ ਚੱਲਦਾ ਰਹਿਣਾ ਅਸਲੇ ਗਉਂਤਬੰਦੀ ਦੇ ਨਾਲ ਉਹਨਾਂ ਨੂੰ ਭੇਜਿਆ ਗਿਆ ਉਹਨਾਂ ਨੂੰ ਵਰਤਿਆ ਗਿਆ ਪਰ ਉਹ ਪੁਰਤਾਲ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਐ ਸੁਖੀ ਸਿੰਘ ਸਾਹਿਬ ਨੂੰ ਆਖਿਆ ਵੀ ਤੁਸੀਂ ਉਹਦੀ ਪੁਰਤਾਲ ਕਰਕੇ ਜੋ ਵੀ ਲੋੜੀ ਹੈ ਜਿਨੇ ਵੀ ਕੀਤਾ ਉਹਦੇ ਕਰਵੋ ਕੰਮ ਕਰੀਏ ਹਾਂ ਇਹ ਬਹੁਤ ਵੱਡੀ ਗੱਲ ਆ ਆ ਗੱਲ ਦੀ ਜਿਹੜੀ ਹੈ ਨਾ ਸਾਰੇ ਕਿਸ ਰਸਤਾ ਰੁਕਿਆ ਕਿ ਨਹੀਂ ਅਸਰ ਰੁਕੇ ਨਹੀਂ ਅਸੀਂ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਤਿੰਨ ਬਹੁਤ ਵੱਡੀਆਂ ਕਿਸਾਨ ਪਰਚੇਤਾ ਕੀਤੀ ਅਸੀਂ ਸਾਰਿਆਂ ਨੇ ਕਿਹਾ ਸੀ 13 ਫਰਵਰੀ ਨੂੰ ਦਿੱਲੀ ਚੱਲੋ ਅਸੀਂ ਅੱਜ ਵੀ ਸਰਕਾਰ ਰੋਕਾ ਹਟਾਵੇ ਜਿਹੜੀਆਂ ਕੰਧਾਂ ਕੱਢੀਆਂ ਉਹ ਹਟਾਉਣ ਅਸੀਂ ਦਿੱਲੀ ਜਾਵਾਂ ਅਸੀਂ ਤਾਂ ਰਸਤਾ ਰੁਕੇ ਹੀ ਨਹੀਂ ਇਹ ਪ੍ਰਚਾਰ ਕਰ ਰਹੀ ਹੈ ਸਰਕਾਰ ਤੇੜੇ ਢੰਗ ਦੇ ਨਾਲ ਆਪਦੀ ਖੱਲ ਬਚਾਉਣਾ ਚਾਹੁੰਦੀ ਹੈ ਰਾਸਤੇ ਸਰਕਾਰ ਨੇ ਰੋਕੇ ਆ ਕੱਲਾ ਸ਼ੰਭੂ ਆਲਾ ਨਹੀਂ ਖਨੌਰੀ ਵਾਲੀ ਜਿਹੜੀ ਘਟਨਾ ਕਿੰਨੀਆਂ ਵਾਪਰੀਆਂ ਦੱਬ ਵਾਲੀ ਕਿੰਨਾ ਲਾਇਆ ਰਤਨਪੁਰੇ ਕਿੰਨਾ ਲਾਇਆ ਸਾਰੀਆਂ ਰੋਕਾਂ ਸਰਕਾਰ ਦੀਆਂ ਨੇ ਸਰਕਾਰ ਰੋਕਾਂ ਹਟਾਵੇ ਅਸੀਂ ਦਿੱਲੀ ਜਾਣ ਲੋਕ ਤਾਂ ਸਾਡੇ ਨਾਲ ਨੇ ਉਹ ਪਿੰਡਾਂ ਦੇ ਵਿੱਚੋਂ ਤੁਸਾਨੂੰ ਲੰਗਰ ਆ ਰਿਹਾ ਸਾਡੀਆਂ ਭੈਣਾਂ ਆ ਰਹੀਆਂ ਨੇ ਸਾਡੇ ਨਾਲ ਬੈਠੀਆਂ ਨੇ ਇਹ ਤਾਂ ਸਿਰਫ ਕੁਝ ਬੰਦਿਆਂ ਨੂੰ ਸਰਕਾਰ ਨੇ ਵਰਤਿਆ ਇਹਦੀ ਜ਼ਿੰਮੇਵਾਰੀ ਸਰਕਾਰ ਮਾਫ਼ ਨਹੀਂ ਹੋ ਸਕਦੀ ਵੇਖੋ ਇਹ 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 ਇਹੀ ਪੜਤਾਲ ਦਾ ਵਿਸ਼ਾ ਹੈ ਸਾਡੇ ਵੱਲੋਂ ਕੋਈ ਡਰ ਨਹੀਂ ਸਾਨੂੰ ਕੋਈ ਐਮਐਲਏ ਆ ਜਾਏ ਕੋਈ ਭਾਵਾ ਮੰਤਰੀ ਹੋਵੇ ਜੋ ਵੀ ਜਿਹਨੇ ਕੀਤਾ ਉਹਦੇ ਕਾਰਵਾਈ ਹੋਣੀ ਹਾਂ ਸੀ ਜਿਹੜੀ ਟਰੈਟ ਵਾਲੀ ਗੱਲ ਸੀ ਜੀ ਹਮੇਸ਼ਾ ਸੀ ਸਰਕਾਰ ਨੂੰ ਕਿਹਾ ਕਿ ਸਾਡੇ 400 ਕਿਸਾਨ ਸਾਡਾ ਜ਼ਖਮੀ ਹੋਇਆ ਜਿਹਦੇ ਵਿੱਚੋਂ ਚਾਰ ਕਿਸਾਨਾਂ ਦੀਆਂ ਸਾਡੇ ਨੌਜਵਾਨਾਂ ਦੀਆਂ ਨਿਗਾ ਚਲੀਆਂ ਗਈਆਂ ਸਾਡੇ ਟਰੈਟ ਭੰਨੇਗੇ ਸਾਡੇ ਉਥੇ ਕਿਸਾਨਾਂ ਦਾ ਕੋਈ ਕਸੂਰ ਨਹੀਂ ਸੀ ਆਹ ਰਾਮ ਟ੍ਰੈਕ ਖੜੇ ਸੀ ਦੇਖੋ ਬੰਦਾ ਤਾਂ ਕੋਈ ਇਧਰ ਉਧਰ ਹੋ ਸਕਦਾ ਨਾ ਮਸ਼ੀਨਰੀ ਤਾਂ ਨਹੀਂ ਹੋ ਸਕਦੀ ਉਹਨਾਂ ਨੇ ਨਾਲ ਜਿਹੜੇ ਉਹਨਾਂ ਦੇ ਗੁੰਡੇ ਜਿਹੜੇ ਸਿਵਲ ਵਰਦ ਦੀ ਚਾਏ ਉਹਨਾਂ ਨੇ ਵਰਤੇ ਅਸੀਂ ਸਰਕਾਰ ਨੂੰ ਕਿਹਾ ਕਿ ਉਹਨਾਂ ਤੇ ਕਾਰਵਾਈ ਕਰੋ ਤੇ ਜਿਹੜੇ ਕਿਸਾਨਾਂ ਦੇ ਟ੍ਰੈਕ ਟੁੱਟਿਆ ਉਹਦਾ ਮਾਜਬਾ ਇਹ ਰੱਖੀਆ ਗੱਲ ਹਜੇ ਤੱਕ ਸਾਡੇ ਗੱਲਬਾਤ ਹੋ ਰਹੀ ਹੈ ਪਰ ਪੂਰੇ ਅਮਲ ਦੇ ਵਿੱਚ ਨੀ ਉਹ ਸਾਡੇ ਦੇਖੋ ਕੋਈ ਰੌਲਾ ਨਹੀਂਗਾ ਸਾਡੇ ਕੁਝ ਆਗੂ ਆ ਜਿਹੜੇ ਬਾਹਰ ਮੀਟਿੰਗਾਂ ਤੇ ਗਏ ਨੇ ਜਿਹੜੇ ਸਾਡੇ ਦੋਨੇ ਪੁਰਪਲ ਦੀ ਸਹਿਮਤੀ ਜਦੋਂ ਉੱਥੇ ਆਉਂਦੇ ਕੋਈ ਵੀ ਆ ਜਾਂਦਾ ਕੋਈ ਰੌਲਾ ਨਹੀਂ ਕਰਦਾ ਦੇਖੋ ਹੁਣ ਅਸੀਂ ਇਹ ਕਹਿ ਸਕਦੇ ਆ ਮੈਂ ਅਸੀਂ ਸਟੇਜਾਂ ਤੇ ਖੋ ਗਿਆ ਲੰਗੜੀ ਸਰਕਾਰ ਆ ਕਿਸੇ ਵੇਲੇ ਦਿਖ ਸਕਦੀ ਆ ਕਿਸਾਨਾਂ ਨੇ ਇਸ ਮੋਰਚੇ ਸਾਹਮਣੇ ਲਿਆਂਦੀ ਜਿਹੜੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੋਕ ਸਮਝਦੇ ਨਹੀਂ ਸੀ ਵੀ ਕੀ ਆ ਸਵਾਮੀਨਾਥਨ ਦੀ ਰਿਪੋਰਟ ਕੀ ਆ ਅਸੀਂ ਦੱਬੀਆਂ ਹੋਈਆਂ ਫੈਲਾ ਲੋਕਾਂ ਦੇ ਸਾਹਮਣੇ ਲਿਆ ਤੇ ਉਹ ਫੈਲਾ ਨੇ ਇਹ ਜਹ ਰੇਤਾ ਛਾੜਿਆ ਜਿਹਦੇ ਵਿੱਚੋਂ ਬੀਜੇਪੀ ਦੋਸਤੋ ਚੜੀ ਰਹੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਜੋ ਪਵੇ ਉਹ ਸ਼ੰਭੂ ਵਾਲਾ ਸੇਵਕ ਕਰਨ ਵਾਲਾ ਮਸਲਾ ਹੋਵੇ ਸੁਭਕਰਮ ਵਾਲਾ ਚਾਹੇ ਸਾਡੇ ਰਾਈਟ ਭੰਨਿਆਂ ਦਾ ਮਸਲਾ ਹੋਵੇ ਚਾਹੇ ਸਾਡੇ ਇੱਕ ਤੁਸਨਾ ਨੌਜਵਾਨਾਂ ਤੇ ਜਿਹੜਾ ਅਤਿਆਚਾਰ ਕੀਤਾ ਉਹਦਾ ਹੋਵੇ ਚਾਹੇ ਆ ਜਿਹੜੀ ਕੱਲ੍ਹ ਵਾਲੀ ਘਟਨਾ ਹੋਵੇ ਇਹਦੀ ਜ਼ਿੰਮੇਵਾਰੀ ਸਰਕਾਰ ਇਸ ਤੋਂ ਮਾਪ ਲੈ ਸਕਦੀ ਪੰਜਾਬ ਸਰਕਾਰ ਦੀ ਜ਼ਿੰਮੇਵਾਰਾ ਇਹਦੀ ਡਿਊਟੀ ਹੈ ਅਸੀਂ ਨਹੀਂ ਕਿਹਾ ਸੀ ਕਿ ਇਹ ਵੀ ਜ਼ਿੰਮੇਵਾਰੀ ਸਰਕਾਰ ਦੀ ਆ ਕਿ ਸਰਕਾਰ ਭਲੇਖੇ ਚਾ ਕਿ ਕਿਸਾਨਾਂ ਨੇ ਰਸਤਾ ਰੋਕਿਆ ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ ਸੋਨੂੰ ਵੀ ਸਾਰਿਆਂ ਨੂੰ ਪਤਾ ਹੈ ਇਸ ਨੂੰ ਸਾਰੀਨ ਮੀਡੀਆ ਨੂੰ ਪਤਾ ਕਿ ਸਰਕਾਰ ਨੇ ਰੋਕਿਆ ਸਰਕਾਰ ਨੇ ਕੋਈ ਮਾੜਾ ਮੋਟਾ ਨਹੀਂ ਰੋਕਿਆ ਬਹੁਤ ਵੱਡਿਆ ਕੰਧਾ ਕਢਿਆ ਸਾਡੇ ਦੋਨੇ ਖੇਰਮਾਂ ਦੀ ਇਹ ਵੀ ਮੀਟਿੰਗ ਹੋ ਚੁੱਕੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੱਗਰ ਦੇ ਵਿੱਚ ਪਾਣੀ ਨੇ ਵਧਣਾ ਰਸਤੇ ਬੰਦ ਹੋਣੇ ਆ ਸਰਕਾਰ ਹੁਣੇ ਇੰਤਜ਼ਾਮ ਕਰੇ ਅਸੀਂ ਆਪਦੇ ਲੈਵਲ ਤੇ ਜੋ ਸਾਡੇ ਲੋਕਾਂ ਦਾ ਹੋਊਗਾ ਅਸੀਂ ਕਰਾਂਗੇ ਇਹ ਨਹੀਂ ਵੀ ਸਾਡੇ ਅਸੀਂ ਲੜੀ ਲੋਕਾਂ ਦੀ ਨੇ ਆ ਲੋਕ ਸਾਡੇ ਨਾਲ ਆਉਣਗੇ ਲੋਕਾਂ ਨੂੰ ਜਿਹੜੀਆਂ ਤਕਲੀਫ ਆਵਾਂਗੇ ਅਸੀਂ ਬੈਠ ਕੇ ਅਸੀਂ ਦੋਨੇ ਫੋਰਮਾਂ ਦਾ ਆਗੂ ਉਹ ਹੱਲ ਕਰਾਂਗੇ ਪਰ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਉਹ ਸਰਕਾਰ ਨਹੀਂ ਨਹੀਂ ਕਰਾਂਗੇ ਉਹ ਕਰਾਉਂਗਾ ਉਹ ਕਰਾਉਂਗਾ ਇਹਦਾ ਪੈਸੇ ਨਾ ਸਵਾਲ ਖੜੇ ਹੈ ਕਿ ਐਸਾ ਕਿਸਾਬ ਉਹ ਆਪਾਂ ਦਾ ਕਰੀ ਕਾਰਵਾਈ ਕਰੂ ਪਰ ਕਾਰਵਾਈ ਨਹੀਂ ਹੋਈ ਫਿਰ ਅਸੀਂ ਦੇਖਾ ਕੀ ਦੇਖੋ ਸਾਡੇ ਜਿਹੜੇ ਦੋਨੇ ਫੋਰਮਾਂ ਦੀ ਦਾ ਪੀਸੀ ਜਿਹੜੀ ਅਸੀਂ ਉਹੀ ਇਸ ਵੀ ਹੈ ਨਾ ਵਿਚਾਰ ਦਾ ਅਸੀਂ ਜਦੋਂ ਦੋਨਾਂ ਫੋਰਮਾਂ ਦੇ ਆਗੂ ਬੈਠਾਂਗੇ ਉਹਦੇ ਜਿਹੜੇ ਸਾਨੂੰ ਇਸ਼ੂ ਹੈ ਉਹ ਵਿਚਾਰ ਕੇ ਪਿੱਛੇ ਦੇ ਵਿੱਚ ਸਾਹਮਣੇ ਲਿਆ ਉਹ ਨਹੀਂ ਅਸੀਂ ਨੇ ਕਿਹਾ ਸੀ ਕਿਹਾ ਵੀ ਸੋਡੀ ਜ਼ਿੰਮੇਵਾਰੀ ਬਣ ਉਹ ਸਾਡੇ ਸਿਰ ਕਿਉਂ ਸਿੱਟਣਾ ਉਹਨਾਂ ਦੇ ਸਿਰ ਹੈ ਜ਼ਿੰਮੇਵਾਰੀ ਅਸੈਸਬਿਲਟੀ ਸਾਡੀ ਜ਼ਿੰਮੇਵਾਰੀ ਹੈ ਸਰਕਾਰ ਨੇ ਕੀਤਾ ਪ੍ਰਸ਼ਾਸਨ ਨੇ ਕੀਤਾ ਜ਼ਿੰਮੇਵਾਰੀ ਉਹਨਾਂ ਦੀ ਹੈ ਸਾਡੇ ਨੂੰ ਕੀ ਸੱਚ ਲਿਆਉਂਦੇ ਨੇ ਜੇਕਰ ਸਰਕਾਰ ਵੀ ਸਰਕਾਰ ਨਹੀਂ ਕਰਦੀ ਆਉਣ ਵਾਲੇ ਦਿਨਾਂ 'ਚ ਮੀਟਿੰਗ ਬੁਲਾ ਕੇ ਕੋਈ ਐਕਸ਼ਨ ਦੇਵਾਂਗੇ ਕੋਈ ਗੱਲ ਨਹੀਂ ਹੈ ਪਹਿਲਾਂ ਸਰਕਾਰ ਤੋਂ ਵੇਖੀ ਕਿ ਕਰਦੀ ਹੈ ਇਹ ਸਰਕਾਰ ਨਹੀਂ ਕੁਝ ਕਰਦੀ ਤੇ ਅਸੀਂ ਦੋ ਪਰਫਮਾਂ ਦੀ ਮੀਟਿੰਗ ਬੁਲਾ ਕੇ ਕਿਸੇ ਐਕਸ਼ਨ ਨਾਲ ਚੱਲਾਂਗੇ ਫਿਰ ਨਾਲੇ ਜਿਹੜੇ ਉਹਨਾਂ ਨੂੰ ਤਖਲੀਫ ਹੋਈ ਹੈ ਨਾ ਜਿਹੜੇ ਉੱਥੇ ਰੇਤ mafia ਨੇ ਮਿੱਟੀ mafia ਉਹਦੇ ਕਰਕੇ ਤਖਲੀਫ ਹੈ ਜਿਹੜੇ ਉਹਨਾਂ ਦੇ ਵਿੱਚ ਕੱਲ ਸੀਗਾ ਵੀ ਕੱਲੇ BJP ਵਾਲੇ ਨਹੀਂ ਉਹਦੇ ਚ ਆਪਦੇ ਆਗੂ ਵੀ ਵਿੱਚ ਸੀਗੇ ਜਿਹੜੇ ਲੋਕ ਲੱਸੀ ਜਾਣਦੇ ਆ ਕਿਉਂਕਿ ਉਹਨੇ ਸਾਡੇ ਪੌਦ ਏਰੀਆ ਨੂੰ ਟੋਟਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਉਹ ਟੋਟਲ ਪੌਦ ਮੋਰਚੇ ਦੇ ਨਾਲ ਖੜਿਆ ਕਿਉਂਕਿ ਜਿੱਦਣ ਦਾ ਸ਼ੰਭੂ ਮੋਰਚਾ ਲੱਗਿਆ 132 33 ਦਿਨ ਹੋ ਗਏ ਅੱਜ ਉਸ ਦਿਨ ਦਾ ਲੰਗਰ ਪਾਣੀ ਸਾਰੇ ਪਿੰਡ ਇਲਾਕਾ ਟੋਟਲ ਨਾਲ ਆ ਉਹ ਚੰਦ ਬੰਦੇ ਨੇ ਪੰਜ ਸੱਤ ਬੰਦੇ ਜਿਹੜੇ 2 ਨੰਬਰ ਦਾ ਕੰਮ ਕਰਦੇ ਆ ਸਭ ਨੂੰ ਪਤਾ ਹੈ ਕੀ ਕੁਝ ਉਹ ਕਰਦੇ ਨੇ ਜਿਨ੍ਹਾਂ ਨੂੰ ਇਹ ਮੋਰਚੇ ਦੀ ਤਕਲੀਫ ਹੋਈ ਹੈ ਸ਼ਾਇਦ ਮੈਂ ਆਪਹੀ ਜਨਬੀ ਆਪ ਦੇ ਵਿੱਚ ਨੇ ਦੇਖੋ ਸਰਕਾਰ ਤੋਂ ਵੀ ਇਹਨਾਂ ਦਾ ਹੁੰਦਾ ਨਹੀਂ ਭਾਜੀਪੀ ਵਾਲੇ ਨੇ ਛੇ ਕਰ ਕੀ ਹੋਇਆ ਜੋ ਉਹਨਾਂ ਨੇ ਗਿਣੀ ਮਿਤੀ ਖਾਸ ਦੇ ਤਹਿਤ ਕਹਾਂਗੇ ਜੀ ਸਿੱਧੇ ਸ਼ਬਦਾਂ ਦੇ ਵਿੱਚ ਆਏ ਨੇ ਕਿ ਇਹਦੇ ਪਿੱਛੇ ਐਮਐਲਏ ਦਾ ਹੱਥ ਹੈ ਲੋਕਲ ਦਾ ਕੋਈ ਕੋਈ ਤਰਾ ਹੀ ਨਹੀਂ ਸਮਝਣ ਗੁਰਨਾਲ ਕਨੌਰ ਦਾ ਉਹਦੀਆਂ ਫੋਟੋਆਂ ਨੇ ਇੱਕ ਮਿੰਟ ਉਹਦੀਆਂ ਫੋਟੋਆਂ ਨੇ ਗੁਰਨਾਲ ਕਨੌਰ ਦੇ ਨਾਲ ਉਹ ਤੁਹਾਨੂੰ ਅਸੀਂ ਵਿਖਾ ਸਕਦੇ ਆ ਇਦੇ ਪਿੱਛੇ ਕਿਉਂਕਿ ਗੁਰਲਾਲ ਕਨੌਰ ਵੀ ਇਲਾਕਾ ਸਾਰਾ ਦੱਸ ਰਿਹਾ ਕਿ ਜੋ ਮਾਈਨਿੰਗ ਦਾ ਗੋਸ਼ਤੰਦਾ ਹੁੰਦਾ ਗੁਰਲਾਲ ਕਨੌਰ ਦਾ ਉਹ ਜਿਹਸਾ 100 ਕਰੋੜ ਦੀ ਕੋਠੀ ਦਾ ਸੌਦਾ ਇਹ ਨਹੀਂ ਕਰ ਲਿਆ ਜਿਸ ਨਾਲ ਕਨੌਰ ਨੇ 100 ਕਰੋੜ ਦੀ ਕੋਠੀ ਦਾ ਕੰਮ ਮੰਦਾ ਉੱਠ ਕੇ ਸੌਦਾ ਕਰਦਾ ਐਮਐਲਏ ਇਹਦਾ ਮਤਲਬ ਹੈ ਕਿ ਉਹਦੇ ਪਿੱਛੇ ਵੱਡਾ ਇਹ ਸਾਜ਼ਿਸ਼ ਸੀ ਇਹ ਰਲ ਕੇ ਸਾਰਾ ਜਿਹੜੀ ਮੁੱਖ ਮੰਤਰੀ ਦੀ ਜਿਹੇ ਜਾ ਉਹ ਕਰ ਰਹੇ ਔਰ ਮਸਲੇ ਛੋਟੇ-ਮੋਟੇ ਕਿਸਾਨਾਂ ਦੇ ਹੁੰਦੇ ਨੇ ਬਰਨਾਲੇ ਦੀ ਵੀ ਅੱਜ ਤੁਹਾਨੂੰ ਘਟਨਾ ਦੱਸ ਦਿੰਨੇ ਆ 20 ਦਿਨਾਂ ਦੀ ਬੱਚੀ ਐ 20 ਦਿਨਾਂ ਦੀ অপারেশন ਨਾਲ ਬੱਚੀ ਬੈੱਡ ਤੋਂ ਪ੍ਰਸ਼ਾਸਨ ਪ੍ਰਸ਼ਾਸਨ ਦੇ ਨਾਲ ਸਾਰੇ ਪ੍ਰਬੰਧ ਚੱਕ ਲਿਆ ਚੱਕ ਕੇ ਬਹਾਇਆ ਨਹੀਂ ਠਾਣੇ ਹਵਾ ਲਾਟ ਚ ਬੰਦ ਕੀਤਾ ਜਦੋਂ ਪਤਾ ਲੱਗਿਆ ਵੀ ਕਿਸਾਨ ਮੰਗਰਾਏ ਜਾ ਕੇ ਸੀਐਸਪੀਪ ਚ ਲੈ ਕੇ ਗਏ ਮੁੱਖ ਮੰਤਰੀ ਇਹੋ ਜਿਹੇ ਘਟੌਣ ਦਿੱਤਾ ਰੋਲੇ ਪੈਂਦੇ ਨੇ ਤੁਸੀਂ ਪੰਚਾਇਤ ਨੂੰ ਬੁਲਾਓ ਦੋਨੇ ਧਰਾਂ ਨੂੰ ਬੁਲਾਓ ਬੈਠ ਕੇ ਵਿਚਾਰ ਕਰੋ ਇਹ ਹਾਲਾਤ ਮੁੱਖ ਮੰਤਰੀ ਦੇ ਜਿਹੜੀ ਕਹਿੰਦੀ ਵੀ ਅਸੀਂ ਲੋਕਾਂ ਦੀ ਸਰਕਾਰ ਆ ਅਸੀਂ ਗਰੀਬਾਂ ਦੀ ਸਰਕਾਰ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਤੁਸੀਂ ਪੁੱਛ ਰਹੇ ਹੋ ਇਹ ਸਵਾਲ ਇਹਨਾਂ ਲਈ ਬਣਦਾ ਕਿ ਇਹਨਾਂ ਦੀ ਇੰਟੈਲੀਜੈਂਸੀ ਇਹਨਾਂ ਦੇ ਅਫਸਰ ਪ੍ਰਸ਼ਾਸਨ ਜੋ ਕੁਝ ਵੀਰੂ ਇਹਨਾਂ ਨੂੰ ਆਗੇ ਸਾਹਮਣੇ ਉਹ ਜੋ ਇਹਨਾਂ ਤੇ ਕਾਰਵਾਈ ਬਣਾ ਦੇਖਦੇ ਆ ਕੀ ਕਰਦੇ ਆ ਉਹ ਸਾਰੇ ਸਭ ਤੋਂ ਵੱਧ ਹੁੱਲੜਵਾਜੀ ਕਰਨ ਵਾਲਾ ਦੇਖੋ ਗਰਲਾਲ ਖਨੌਰ ਦੇ ਨਾਲ ਖੜਾ ਹੈ ਇਹ ਇਹ ਸਟੇਜ ਤੇ ਸਭ ਤੋਂ ਵੱਧ ਹੁੱਲੜਵਾਜੀ ਇਸ ਬੰਦੇ ਨੇ ਕੀਤੀ ਹੈ ਔਰ ਇਹ ਬੰਦਾ ਜਿਹੜਾ ਗਰਲਾਲ ਖਨੌਰ ਦੇ ਨਾਲ ਰਲ ਕੇ ਮਾਈਨਿੰਗ ਦਾ ਕੰਮ ਕਰਦਾ ਹੈ ਇਹ ਇਹਦੇ ਟਿਪਰ ਚੱਲਦੇ ਆ ਇਹਦਾ ਇਹਦੇ ਵਿੱਚ ਹਿੱਸਾ ਹੈ ਗਰਨਾਲ ਖਨੌਰ ਦਾ ਅਨੇ ਇਸ ਦਾ ਮਿੰਟੂ ਸ਼ਹਿਰ ਲੈਂਦੇ ਆ ਮਿੰਟੂ ਨਾਮ ਇਹਦਾ ਔਰ ਆ ਇਹਦਾ ਸਰਵੋ ਸਟੇਸ਼ਨ ਨਾਲ ਔਰ ਇਹ ਬੰਦਾ ਜਿਹੜਾ ਇਹਦੇ ਨਾਲ ਸੋਨੂ ਹੈ ਇਹ ਸਾਰੀ ਮਿਲੀ ਭੁਗਤ ਆ ਜਿਹੜਾ ਬੰਦਾ ਇੱਧਰਲੇ ਪਾਸੇ ਖੜਾ ਹੈ ਇਹ ਵੀ ਇਹ ਵੀ ਨਾਲ ਸੀ ਗੱਲ ਇਹ ਦੋਵੇਂ ਬੰਦੇ ਜਿਹੜੇ ਆ ਬੱਧ ਜਿਆਦੇ ਪ੍ਰੋਵੋਕ ਹੋ ਕੇ ਬੋਲੇ ਆ ਇੱਕ ਕਰਨੈਲ ਸਿੰਘ ਬੋਲਿਆ ਇੱਕ ਇੱਕ ਭਾਜੀਪੀ ਦੀਆਂ ਬੱਸਾਂ ਪਰਦਾ ਮੁੰਡਾ ਸੋਨੂ ਜਿਹੜਾ ਉਹ ਵੀ ਉਹ ਵੀ ਉਹਦੀ ਵੀ ਵੀਡੀਓ ਸਾਡੇ ਪਾਸ ਹੈ ਬਿਲਕੁਲ ਸਾਰਾ ਕੁਝ ਉਹ ਐਸਐਸ ਜੀ ਨੇ ਕਿਹਾ ਵੀ ਸਾਡੇ ਕੋਲ ਹੈਗਾ ਜ਼ਰਾ ਕੁਝ ਸੋ ਇਹ ਅਸੀਂ ਹੈ ਨਹੀਂ ਗੱਲ ਕਰਦੇ ਬਿੱਟ ਪ੍ਰੂਫ ਹੈ ਇਹ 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 ਦੇ ਮਗਰ ਵੱਡੀ ਸਾਜ਼ਿਸ਼ ਹੈ ਔਰ ਜਿਨ੍ਹਾਂ ਲੋਕਾਂ ਨੂੰ ਰਾਜਨੀਤਿਕ ਤੌਰ ਤੇ ਜਾਂ ਜਿਨ੍ਹਾਂ ਨੂੰ ਇੱਥੇ ਫਾਈਨੈਂਸ਼ੀਅਲ ਤੌਰ ਤੇ ਕਰਾਪਸ਼ਨ ਜਿਹੜੇ ਕਰਦੇ ਸੀ ਗੋਰਖਪੁਰੰਦਾ ਚਲਾਉਂਦੇ ਸੀ 6:00 ਵਜ ਰਹੀ ਆ ਅੱਜ ਉਹ ਇਸ ਅੰਦੋਲਨ ਨੂੰ ਇਤੋਂ ਖਾਣਾ ਚਾਹੁੰਦੇ ਆ ਜਿਹੜਾ ਕਿ ਕਦੇ ਵੀ ਸੰਭਵ ਨਹੀਂ ਹੋ ਸਕਦਾ ਉਹ ਜਿੰਨਾ ਮਰਜੀ ਜ਼ੋਰ ਲਾ ਲੈਣ